ਸਵਾਗਤ 2025। ਅੱਜ 2025 ਦੀ ਪਹਿਲੀ ਸਵੇਰ, 1 ਜਨਵਰੀ 2025। ਆਪ ਸਭ ਨੂੰ, ਦੇਖਣ ਵਾਲਿਆਂ ਨੂੰ, ਸਾਨੂੰ, ਸਾਡੇ ਵਿਊਅਰਜ਼ ਨੂੰ, ਸਬਸਕ੍ਰਾਈਬਰਜ਼ ਨੂੰ, ਫਾਲੋਅਰਜ਼ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਨਵਾਂ ਸਾਲ ਸਾਰਿਆਂ ਲਈ ਬਹੁਤ ਸਾਰੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਲੈ ਕੇ ਆਵੇ। ਜਿਹੜੇ ਅਧੂਰੇ ਕੰਮ ਆਪਣੇ 2024 ਦੇ ਵਿੱਚ ਨਹੀਂ ਪੂਰੇ ਹੋ ਸਕੇ, ਉਹ ਇਸ ਸਾਲ ਪੂਰੇ ਹੋਣ, ਅਜਿਹੀ ਕਾਮਨਾ ਆਪਾਂ ਮੰਗਦੇ ਹਾਂ। ਬਾਕੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੀ ਇੰਟਰੋਡਕਸ਼ਨ ਕਰਵਾ ਦੇਵਾਂ। ਹਰਕੀਰਤ ਸਿੰਘ ਜੀ ਮੇਰੇ ਨਾਲ ਨੇ ਤੇ ਮੇਰੇ ਨਾਲ ਨੇ ਸਾਡੇ ਵੱਡੇ ਵੀਰ ਪ੍ਰਦੀਪ ਸਿੰਘ ਜੀ। ਸਵਾਗਤ ਵੀਰ ਜੀ ਤੁਹਾਡਾ ਵੀਡੀਓ ਦੇ ਵਿੱਚ। ਪ੍ਰਦੀਪ ਸਿੰਘ ਜੀ ਸਾਬਕਾ ਪੰਚ ਵੀ ਨੇ ਤੇ ਕੋਆਪਰੇਟਿਵ ਸੁਸਾਇਟੀ ਦੇ ਸਾਬਕਾ ਪ੍ਰਧਾਨ ਵੀ ਨੇ, ਸਫਲ ਕਿਸਾਨ ਨੇ। ਸਫਲ ਕਿਸਾਨ ਇਸ ਕਰਕੇ ਕਿਉਂਕਿ ਆਪਣੀ ਜ਼ਮੀਨ ਨਾਲ ਆਪ ਜੁੜੇ ਹੋਏ ਨੇ, ਖੇਤੀਬਾੜੀ ਕਰਦੇ ਨੇ। ਬੜੀਆਂ ਸਾਰੀਆਂ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਪਿਛਲੇ ਸਾਲ 'ਚ ਆਪਾਂ ਨੂੰ ਦੇਖਣ ਨੂੰ ਮਿਲੀਆਂ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ। ਇਸ ਸਾਲ ਦੇ ਵਿੱਚ ਸਾਡੇ ਕੁਝ ਅੱਗੇ ਦੇ ਪਲਾਨਸ ਨੇ, ਉਹਨਾਂ ਬਾਰੇ ਵੀ ਆਪਾਂ ਡਿਸਕਸ ਕਰਾਂਗੇ। ਬਾਕੀ ਹੁਣ ਆਪਾਂ ਗੱਲਬਾਤ ਆ ਜਿਹੜੀ ਉਹ ਸ਼ੁਰੂ ਕਰਦੇ ਹਾਂ। ਇਸ ਸਾਲ ਅਸੀਂ ਸੋਚ ਰਹੇ ਹਾਂ ਪੰਜਾਬ ਦੇ ਜਿਹੜੇ ਕੁਝ ਅਜਿਹੇ ਬੰਦ ਪਏ ਸਫ਼ੇ ਨੇ ਕਿਤਾਬਾਂ ਦੇ, ਇਤਿਹਾਸ ਨਾਲ ਸੰਬੰਧਿਤ ਕੁਝ ਜਗ੍ਹਾਵਾਂ ਨੇ ਜਾਂ ਕੁਝ ਅਜਿਹੇ ਯੋਧੇ ਨੇ ਜਿਨ੍ਹਾਂ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਲੱਗਿਆ ਜਾਂ ਜਿਨ੍ਹਾਂ ਬਾਰੇ ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ। ਆਪਾਂ ਕੋਸ਼ਿਸ਼ ਕਰਾਂਗੇ ਵੀ ਇਸ ਸਾਲ ਦੇ ਵਿੱਚ ਆਪਾਂ ਉਹਨਾਂ ਬਾਰੇ ਜਾਣਕਾਰੀ ਆ ਜਿਹੜੀ ਉਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਲੈ ਕੇ ਆਈਏ। ਜਿਵੇਂ ਬੜੀਆਂ ਸਾਰੀਆਂ ਇਤਿਹਾਸ ਨਾਲ ਸੰਬੰਧਿਤ ਜਗ੍ਹਾਵਾਂ ਨੇ ਜਿਨ੍ਹਾਂ ਬਾਰੇ ਆਪਣੇ ਨੇੜੇ ਦੇ ਹੀ ਲੋਕਾਂ ਨੂੰ ਨਹੀਂ ਪਤਾ, ਬਾਹਰ ਜਿਹੜੇ ਹੋਰ ਸੂਬੇ ਦੇ ਨੇ ਜਾਂ ਹੋਰ ਦੇਸ਼ਾਂ ਦੇ ਨੇ, ਉਹਨਾਂ ਤੱਕ ਤਾਂ ਉਹ ਜਾਣਕਾਰੀ ਕੀ ਪਹੁੰਚੀ ਹੋਊ। ਕੁਝ ਅਜਿਹੇ ਆਪਣੇ ਪਲਾਨ ਨੇ। ਬਾਕੀ 2024 ਦੇ ਵਿੱਚ ਜਿਵੇਂ ਆਪਾਂ ਹੁਣੇ ਦੇਖਿਆ, ਸਾਰੀ ਆਪਣੀ ਕਿਸਾਨੀ ਆ ਜਿਹੜੀ ਉਹ ਸੜਕਾਂ ਤੇ ਆ। ਇੱਕ ਸੰਤਾਪ ਹੰਢਾ ਰਹੇ ਆ ਜਿਹੜਾ ਸਾਡੀਆਂ ਉਚਿਤ ਮੰਗਾਂ ਨਾ ਮੰਨਣ ਕਰਕੇ ਸਾਡੇ ਵੀਰ ਭਰਾ ਨੇ, ਜਿਹੜੇ ਕਿਸਾਨ ਭਰਾ ਨੇ, ਉਹ ਸੜਕਾਂ ਤੇ ਨੇ। ਉਸੇ ਮੁੱਦੇ ਕਰਕੇ ਆਪਾਂ ਅੱਜ ਵੀਰ ਪ੍ਰਦੀਪ ਸਿੰਘ ਜੀ ਨਾਲ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿਸਾਨੀ ਬਾਰੇ, ਮੰਗਾਂ ਬਾਰੇ, ਤੇ ਕਾਮਨਾ ਕਰਾਂਗੇ ਵੀ 2025 ਦੇ ਵਿੱਚ ਉਹ ਜਿਹੜੀਆਂ ਮੰਗਾਂ ਨੇ ਸਰਕਾਰ ਮੰਨੇ ਤੇ ਆਪਾਂ ਖੁਸ਼ੀ-ਖੁਸ਼ੀ ਆਪਣੇ ਖੇਤਾਂ 'ਚ, ਆਪਣੇ ਘਰਾਂ 'ਚ ਵਾਪਸ ਆਈਏ। ਵੀਰ ਜੀ, ਕਿਵੇਂ ਦੇਖਦੇ ਹੋ 2024 ਜਿਹੜਾ ਨਿਕਲਿਆ, ਕਿਸਾਨੀ ਨਾਲ ਸੰਬੰਧਿਤ ਜਾਂ ਆਪਣੇ ਪੇਂਡੂ ਜਿਹੜਾ ਸਮਾਜ ਆ, ਕਿਸਾਨੀ ਨਾਲ ਨਿਰਭਰ ਆ ਜਿਹੜਾ ਕਿਸਾਨੀ ਤੇ, ਕੀ ਦੇਖਦੇ ਆ ਆਪਾਂ ਵੀ ਸਾਨੂੰ ਕੀ ਚਾਹੀਦਾ ਸੀ, ਕੀ ਨਹੀਂ ਮਿਲ ਸਕਿਆ, ਅੱਗੇ ਆਪਾਂ ਕੀ ਚਾਹੁੰਦੇ ਆ?
ਪਿਛਲਾ ਸਾਲ ਬਿਲਕੁਲ ਜੀ ਆਪਣਾ ਬਿਲਕੁਲ ਹੀ ਖਰਾਬ ਨਿਕਲਿਆ।
ਠੀਕ ਹੈ ਜੀ।
ਜ਼ਿਮੀਂਦਾਰ ਨੂੰ ਪ੍ਰੋਬਲਮ ਤੇ ਪ੍ਰੋਬਲਮ ਆਉਂਦੀ ਰਹੀਆਂ ਨੇ।
ਪ੍ਰੋਬਲਮ ਇੰਨੀ ਹੈ ਕਿ ਖਾਦ ਤੋਂ ਲੈ ਕੇ ਵੇਚਣ ਤੱਕ ਦੀ ਪ੍ਰੋਬਲਮ ਜਾਣ ਦੀ।
ਜਿਵੇਂ ਆਪਾਂ ਦੇਖਿਆ ਵੀ ਫਸਲਾਂ ਮੰਡੀਆਂ 'ਚ ਰੁਲਦੀਆਂ ਸੀ, ਆਪਾਂ ਇਕੱਠਿਆਂ ਨੇ ਉਹ ਸਮਾਂ ਆਪਾਂ ਇਕੱਠਿਆਂ ਨੇ ਦੇਖਿਆ।
ਫਸਲਾਂ ਵੀ ਮੰਡੀਆਂ 'ਚ ਰੁਲੀਆਂ ਨੇ, ਮਿੰਨਤਾਂ ਕਰ ਕਰਕੇ ਖਾਦਾਂ ਮਿਲੀਆਂ ਨੇ ਜੀ। ਤੇ ਇੱਕ ਸਾਲ ਤੋਂ ਹੀ ਆਪਾਂ ਬਾਰਡਰਾਂ ਤੇ ਬੈਠੇ ਹਾਂ ਜੀ।
ਹਾਂ ਬਿਲਕੁਲ, ਸਾਰੇ ਬਾਰਡਰ, ਇਹ ਬੜੇ ਦੁੱਖ ਦੀ ਗੱਲ ਆ ਵੀ ਆਪਣੇ ਸੂਬੇ ਦੇ ਬਾਰਡਰ ਆਪਾਂ ਨੂੰ ਆਪਣੇ ਹੱਕਾਂ ਦੇ ਮੰਗ ਕਰਨ ਲਈ ਬੰਦ ਕਰਨੇ ਪੈ ਰਹੇ ਨੇ। ਉਹਦੇ ਨਾਲ ਆਪਾਂ ਨੂੰ ਤਾਂ ਮੁਸ਼ਕਲਾਂ ਆ ਰਹੀਆਂ ਨੇ, ਸਗੋਂ ਸਾਰੇ ਦੇਸ਼ ਨੂੰ ਮੁਸ਼ਕਲਾਂ ਆ ਰਹੀਆਂ ਨੇ।
ਮਤਲਬ
ਕਿੱਥੇ ਤਾਂ ਬਾਕੀ ਸੂਬਿਆਂ ਤੋਂ ਲੋਕ ਆਪਣੇ ਆਉਂਦੇ ਸੀ ਹਨਾ, ਵਪਾਰ ਕਰਦੇ ਸੀ, ਕੁਝ ਖਰੀਦਦੇ ਸੀ ਜਾਂ ਕੁਝ ਵੇਚਦੇ ਸੀ, ਪਰ ਬੰਦ ਹੋਣ ਕਰਕੇ ਬਿਲਕੁਲ ਉਹ ਜਿਹੜੀ ਆਵਾਜਾਈ ਉਹ ਠੱਪ ਹੋ ਗਈ, ਬਹੁਤ ਰੋਜ਼ਗਾਰ ਮਰਿਆ।
ਮੈਂ ਨਾ ਇੱਕ ਗੱਲ ਕਹੂੰਗਾ ਵੀਰੇ। ਹਾਂਜੀ।
ਕਿਸਾਨੀ ਤੇ ਵੀ ਇਹਦਾ ਅਸਰ ਪਿਆ, ਜਿਵੇਂ ਆਪਾਂ ਕੁਝ ਚੀਜ਼ਾਂ ਬਾਹਰੋਂ ਮੰਗਾਉਂਦੇ ਸੀ ਨਾ, ਕੋਈ ਬੀਜ ਵਗੈਰਾ ਜਾਂ ਕੋਈ ਖਾਦਾਂ,
ਪੈਂਦਾ ਜੀ ਬਿਲਕੁਲ, ਸਾਰਾ ਕੁਝ ਮਹਿੰਗਾ ਮਿਲਣ ਲੱਗ ਗਿਆ ਜੀ ਇਸ ਕਰਕੇ।
ਹਾਂ ਬਿਲਕੁਲ,
ਤੇ ਵਪਾਰੀ ਵਰਗ ਵੀ ਹੈਰਾਨ ਹੈ, ਜ਼ਿਮੀਂਦਾਰ ਤਾਂ ਪਹਿਲੇ ਨੰਬਰ ਤੇ ਹੈਗਾ ਹੀ ਹੈਗਾ ਹੈਰਾਨ ਹੈ।
ਹਾਂਜੀ।
ਤੇ ਜਿਵੇਂ ਬੀਜ ਨੇ, ਬੀਜ ਦਾ ਮੱਕੀ ਦਾ ਬੀਜ ਅੱਜ ਤੋਂ 2 ਸਾਲ ਪਹਿਲਾਂ ਜਾਣ ਦੀ 40% ਵੱਧ ਗਿਆ ਰੇਟ। 2 ਸਾਲ ਪਹਿਲਾਂ ਕੁਛ ਰੇਟ ਤੇ, ਅੱਜ ਜੇ ਤੁਹਾਨੂੰ ਦੱਸੀਏ ਅਸਮਾਨ ਨੂੰ ਹੀ ਛੂਹ ਰਿਹਾ ਰੇਟ ਮੱਕੀ ਦੇ ਬੀਜ ਦਾ।
ਤੇ MSP ਕੁਝ ਵੀ ਨਹੀਂ,
MSP ਤਾਂ ਮਿਲ ਪਹਿਲਾਂ 2 ਸਾਲ ਦਾ ਲਾਰਾ ਲਾਤਾ, ਲਾਰਾ ਲਾਉਣ ਤੋਂ ਬਾਅਦ ਦੇਤੀ, ਦੇਣ ਤੋਂ ਬਾਅਦ ਇਸ 24 ਦੇ ਵਿੱਚ ਜੱਟਾਂ ਨੂੰ ਰੋਲਤਾ ਖੇਤਾਂ ਦੇ ਵਿੱਚ।
ਜਿਹਦਾ ਮੁੱਖ ਮਸਲਾ ਸੀ। ਹਾਂ ਹਾਂ,
ਉਹੀ ਹਰਿਆਣਾ ਸਰਕਾਰ ਹੈ, ਹਰਿਆਣਾ ਸਰਕਾਰ ਨੇ ਮੌਚਰ ਦੇ ਨਾਂ ਤੇ ਹੀ ਰੋਲਤਾ। ਮੌਚਰ ਆਪਣੇ 17 ਕਰਤਾ, ਉੱਥੇ 19 ਤੱਕ ਚੱਕਦੇ ਰਹੇ ਨੇ।
ਉਹੀ ਬਸ ਕੁਝ ਟੈਕਨੀਕਲ ਉਹਦੇ ਵਿੱਚ ਉਲਝਾ ਲਿਆ।
ਕਿ ਫਸਲਾਂ ਤੇ ਮਤਲਬ ਮਿਲਦੀ ਹੈ MSP?
MSP ਆਪਣੇ ਪੰਜਾਬ ਦੇ ਵਿੱਚ ਤਾਂ ਦੋ ਫਸਲਾਂ ਦੀ ਹੈ, ਜੀਰੀ ਔਰ ਕਣਕ ਤੇ।
ਇਹ ਤਾਂ ਬਹੁਤ ਗੱਲ।
ਆਪਾਂ ਜਿਹੜੀਆਂ ਮੇਨ ਫਸਲਾਂ ਕਾਸ਼ਤ ਕਰਦੇ ਹਾਂ ਨਾ, ਜੋ ਆਪਾਂ ਮੇਨ ਬੀਜਦੇ ਹਾਂ।
ਗੌਰਮੈਂਟ ਕਾਗਜ਼ਾਂ ਦੇ ਵਿੱਚ ਕਹਿ ਰਹੀ ਹੈ ਅਸੀਂ 23 ਫਸਲਾਂ ਦੀ ਦੇ ਰਹੇ ਹਾਂ।
ਠੀਕ ਹੈ ਜੀ। ਉਹ ਜਿਹੜੀਆਂ ਹੋਰ ਫਸਲਾਂ ਵੀ ਨੇ, ਮਤਲਬ ਉਹਨਾਂ ਨੂੰ ਵੀ ਵਿੱਚ ਗਿਣਦੇ ਨੇ।
ਹੁਣ ਮੰਨ ਲਓ ਮੂੰਗੀ ਹੈ, ਮੂੰਗੀ ਆਪਣੇ ਕਿਸਾਨ ਬੀਜਣ ਲੱਗੇ ਸਰਕਾਰ ਦੇ ਕਹੇ ਤੇ, ਪਰ MSP ਤਾਂ ਕਿਸੇ ਨੇ ਦਿੱਤੀ ਨਹੀਂ ਉਹਦੇ ਤੇ, ਉਹਦਾ ਪ੍ਰਾਈਵੇਟ ਹੀ ਖਰੀਦਦੇ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਮਤਲਬ ਮੰਡੀ ਦੇ ਵਿੱਚ ਉਹਦਾ ਕੋਈ ਐਸਾ ਸਿਸਟਮ ਬਣਿਆ ਨਹੀਂ।
ਮੰਡੀ ਦੇ ਵਿੱਚ ਰੁਲਦੀ ਹੈ, ਸਰਕਾਰ ਦੇ ਕਹੇ ਤੇ ਬੀਜੀ ਜ਼ਰੂਰ ਹੈ ਜੱਟਾਂ ਨੇ, ਪਰ ਮੰਡੀ ਦੇ ਵਿੱਚ ਮੂੰਗੀ ਰੁਲੀ ਹੈ।
ਠੀਕ ਹੈ। ਹੁਣ ਜਦੋਂ ਇਹੋ ਜਿਹਾ ਸਿਸਟਮ ਬਣ ਜਾਊਗਾ ਫਿਰ ਕਿਸਾਨ ਵੀ ਪਿੱਛੇ ਹਟਦਾ ਉਹ ਫਸਲਾਂ ਬੀਜਣ ਤੋਂ। ਇੱਕ ਪਾਸੇ ਤਾਂ ਆਪਾਂ ਫਸਲਾਂ ਦੇ ਜਿਹੜਾ ਵਿਭਿੰਨੀਕਰਨ ਉਹਦੀ ਗੱਲ ਕਰਦੇ ਹਾਂ ਹਨਾ, ਵੀ ਆਪਣੇ ਖੇਤਾਂ 'ਚ ਆਪਾਂ ਅਲੱਗ-ਅਲੱਗ ਫਸਲਾਂ ਬੀਜ ਲਈਏ।
ਇਹ ਸਾਰਾ ਕੁਝ ਜੀ ਕਾਗਜ਼ਾਂ ਦੇ ਵਿੱਚ ਹੈ, ਯੂਨੀਵਰਸਿਟੀਆਂ ਦੇ ਇੰਨਾ ਪੈਸਾ ਖਰਚ ਕਰਦੀ ਹੈ ਸਰਕਾਰ, ਸਾਰਾ ਕੁਝ ਕਾਗਜ਼ਾਂ ਤੇ ਹੀ ਹੋ ਕੇ ਨਿਰਭਰ ਕਰ ਰਹਿ ਗਿਆ। ਇੱਕ ਅੱਧੀ ਮੀਟਿੰਗ ਕਰ ਜਾਂਦੇ ਨੇ ਕਿਸਾਨ ਮੇਲੇ ਦੇ ਆ ਕੇ, ਉਦੋਂ ਬਾਅਦ ਜੱਟਾਂ ਨੂੰ ਤਾਂ ਕੁਝ ਉਹਦਾ ਫਾਇਦਾ ਨਹੀਂ ਹੈਗਾ। ਜੱਟ ਤਾਂ ਆਪਣੀ ਨੌਲੇਜ ਦੇ ਮੁਤਾਬਕ ਫਸਲ ਬੀਜਦਾ।
ਠੀਕ ਹੈ, ਪਰ ਉਹਦੀ ਜਿਹੜੀ ਨੌਲੇਜ ਆ ਉਹ ਪੂਰੀ।
ਤੇ ਕਾਗਜ਼ਾਂ ਦੇ ਵਿੱਚ ਕਹਿ ਦਿੰਦੇ ਨੇ ਅਸੀਂ ਇੰਨੀ ਸਬਸਿਡੀ ਦੇਤੀ, ਇੰਨੀ ਸਬਸਿਡੀ। ਕੁਛ ਕੁ ਲੋਕ ਸਬਸਿਡੀ ਲੈ ਜਾਂਦੇ ਨੇ, ਮੋਹਰੀ 5 7 10 ਬੰਦਿਆਂ ਨੂੰ ਦੇ ਕੇ ਕਾਗਜ਼ਾਂ 'ਚ ਦਿਖਾ ਦਿੰਦੇ ਨੇ, ਬਸ ਉਦੋਂ ਬਾਅਦ ਬੰਦ ਆ ਸਾਰਾ ਕੁਛ।
ਹਾਂ, ਇੱਕ ਸਵਾਲ ਕਰੂੰਗਾ ਮੈਂ। ਜਿਵੇਂ ਦੇਖਿਆ ਜਾਵੇ, ਜਿਵੇਂ UPA Congress alliance ਦੀ ਜਦੋਂ ਸਰਕਾਰ ਸੀ ਸੈਂਟਰ ਦੇ ਵਿੱਚ, ਮਤਲਬ ਉਦੋਂ ਕਿਸਾਨਾਂ ਨੂੰ ਬੈਨੀਫਿਟਸ ਜ਼ਿਆਦਾ ਮਿਲਦੇ ਸੀ ਜਾਂ ਹੁਣ ਤੇ ਪਹਿਲਾਂ 'ਚ ਕੀ ਡਿਫਰੈਂਸ ਹੈ? ਡਾਕਟਰ ਮਨਮੋਹਨ ਸਿੰਘ ਜੀ ਦੇ ਰਾਜ ਤੋਂ ਲੈ ਕੇ ਮੋਦੀ ਦੇ ਰਾਜ ਤੱਕ ਕੀ ਕੀ ਡਿਫਰੈਂਟ, ਮਤਲਬ ਕੀ ਕੀ ਅਲੱਗ?
ਮਨਮੋਹਨ ਸਿੰਘ ਦੇ ਰਾਜ ਦੇ ਵਿੱਚ ਬਸ ਇਹੀ ਤੀ ਵੀ MSP ਮਿਲਦੀ ਤੀ, ਸਾਰਾ ਕੁਝ ਮਿਲਦਾ ਤੀ, ਪਰ ਉਹਨੂੰ ਕਾਨੂੰਨ ਦਾ ਜਾਮਾ ਨਹੀਂ ਦਿੱਤਾ ਗਿਆ, ਕਾਨੂੰਨੀਕਰਨ ਨਹੀਂ ਦਿੱਤਾ ਗਿਆ ਤੇ ਫਸਲ ਵਧੀਆ ਵਿਕਦੀ ਤੀ। ਫਸਲ ਅੱਜ 5-10 ਸਾਲ ਰਹਿ ਗਿਆ ਰਾਜ ਮਨਮੋਹਨ ਸਿੰਘ ਦਾ।
ਹਾਂਜੀ।
10 ਸਾਲ ਦੇ ਵਿੱਚ ਇੱਕ ਵਾਰ ਵੀ ਰੁਲੀ ਨਹੀਂ ਹੈਗੀ। ਵੀ ਇਹ ਨਹੀਂ ਹੈਗਾ ਵੀ ਮੰਡੀ ਦੇ ਵਿੱਚ ਕਿਸਾਨ ਨੇ ਕੋਈ ਰਾਤ ਕੱਟੀ ਹੋਊਗੀ। ਹਾਂ, ਜੇ ਕਿਸੇ ਕਿਸਾਨ ਨੇ ਰਾਤ ਕੱਟੀ, ਉਹਦੀ ਗਲਤੀ ਕਾਰਨ ਕੱਟੀ ਹੋਊਗੀ, ਗਿੱਲੀ ਵੱਢ ਲਈ ਜਾਂ ਕੁਝ ਹੋਰ ਕੋਈ।
ਹਾਂ, ਚਲੋ ਉਹ ਹੋ ਸਕਦਾ ਵੀ ਕੋਈ ਪੈਰਾਮੀਟਰ ਤੇ ਪੂਰਾ ਨਹੀਂ ਉਤਰ ਸਕਿਆ।
ਪੈਰਾਮੀਟਰ ਤੇ ਨਹੀਂ ਉਤਰਿਆ ਪੂਰਾ।
ਪਰ ਆਪਾਂ ਐਤਕੀ 2024 ਦੇ ਵਿੱਚ ਇਹ ਦੇਖਿਆ, ਜਿਵੇਂ ਤੁਸੀਂ ਮੰਡੀ ਦੇ ਵਿੱਚ ਸੀ, ਕਿੰਨੇ ਦਿਨ ਆਪਾਂ ਜੀਰੀ ਨੂੰ ਲੈ ਕੇ ਬੈਠੇ ਰਹੇ ਹਾਂ।
ਬਿਲਕੁਲ, ਕਿੰਨੇ ਦਿਨ
ਵੀ ਕਦੋਂ ਆਪਣੀ ਫਸਲ ਵਿਕੂਗੀ ਤੇ ਆਪਾਂ ਵਿਹਲੇ ਹੋਵਾਂਗੇ।
13 ਦਿਨ ਬਾਅਦ ਮੈਂ ਆਇਆ।
ਅੱਛਾ, 13 ਦਿਨ।
13 ਦਿਨ ਤੁਸੀਂ ਉੱਥੇ ਮੰਡੀ 'ਚ ਰਹੇ ਹੋ, ਸੰਤਾਪ ਇਹ ਸੀ।
ਜੇ ਤੁਸੀਂ ਜਦੇ ਆਉਣਾ ਹੈ, ਫਿਰ ਟਰਾਲੀ ਤੋਂ 15,000 ਦਾ ਕੱਟ ਲਵਾ ਲਓ।
ਅੱਛਾ ਜੀ, ਮਤਲਬ ਉਹ ਉਹਨਾਂ ਨੇ
4 ਕੁਇੰਟਲ, 5 ਕੁਇੰਟਲ, 7 ਕੁਇੰਟਲ ਤੱਕ ਕੱਟ ਦੇ ਕੇ ਜੱਟ ਘਰੇ ਆਏ।
ਠੀਕ ਹੈ।
1 ਕੁਇੰਟਲ ਮਗਰ ਜਾਣ ਦੀ 4 ਕਿਲੋ ਕਿਸੇ ਨੇ ਕੱਟ ਕਟਾਈ, ਕਿਸੇ ਨੇ 5, ਕਿਸੇ ਨੇ 7, ਕਿਸੇ ਨੇ 9 ਕਿਲੋ ਵੀ ਕਟਵਾਈ।
ਉਹ ਸਿੱਧੀ ਉਹਨਾਂ ਦੇ ਜੇਬ 'ਚ।
ਹਾਂ, ਉਹਨਾਂ ਦੇ ਜੇਬ 'ਚ ਹੈ।
ਮਿਹਨਤ ਤੁਸੀਂ ਕੀਤੀ, ਹਨਾ, ਵੱਢ ਕੇ ਆਪਾਂ ਲੈ ਕੇ ਗਏ, ਫਸਲਾਂ, ਨਦੀਨ, ਸਾਰਾ ਮੀਂਹ, ਹਨੇਰਾ, ਸਵੇਰਾ ਸਾਰਾ ਆਪਾਂ ਦੇਖਿਆ ਤੇ ਅਖੀਰ ਨੂੰ ਫਾਇਦੇ ਦੀ ਵਾਰ ਨੂੰ ਉਹ ਆ ਕੇ ਖੜ ਗਏ ਵੀ ਸਾਨੂੰ ਕਾਟ ਲਵਾ ਦਿਓ ਤੇ ਜਲਦੀ ਘਰੇ ਚਲੇ ਜਾਓ। ਕਰਦੇ ਆ ਵੀ ਹੁਣ ਜਿਵੇਂ 2025 ਚੜ੍ਹਿਆ ਤਾਂ ਆਪਾਂ ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਵੀ, ਵੀ ਜਿਹੜਾ ਇਹ ਸਮਾਂ ਸੀ ਇਹ ਗਾਹਾਂ ਵਾਲੇ ਸਾਲ ਦੇ ਵਿੱਚ ਨਾ ਆਵੇ।
ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ।
ਸਾਰਿਆਂ ਲਈ ਖੁਸ਼ਹਾਲ ਸਮਾਂ ਹੋਵੇ, ਹਨਾ, ਫਸਲਾਂ ਵੀ ਸਹੀ ਸਮੇਂ ਤੇ ਵਿਕਣ, ਚੰਗੀਆਂ ਫਸਲਾਂ ਹੋਣ, ਝਾੜ ਵਧੀਆ ਹੋਣ, ਕੋਈ ਵੀ ਮਤਲਬ ਥੋੜ ਦੇ ਵਿੱਚ ਨਾ ਜਾਵੇ, ਨਾ ਕੋਈ ਕਿਸਾਨ, ਨਾ ਕੋਈ ਵਪਾਰੀ, ਨਾ ਕੋਈ ਮਜ਼ਦੂਰ, ਨਾ ਕੋਈ ਨੌਕਰੀ ਕਰਨੇ ਵਾਲਾ, ਹਰ ਵਰਗ ਆ ਜਿਹੜਾ ਉਹ ਖੁਸ਼ਹਾਲੀ ਵੱਲ ਜਾਵੇ।
ਜਿਵੇਂ ਡੱਲੇਵਾਲ ਸਾਹਿਬ ਨੇ, ਮਤਲਬ ਤੁਹਾਨੂੰ ਮੈਂ ਪੁੱਛਣਾ ਚਾਹੂੰਗਾ, ਜਿਵੇਂ ਉਹ ਬੈਠੇ ਨੇ ਉੱਥੇ, ਠੀਕ ਹੈ, ਇੰਨਾ ਟਾਈਮ ਦੇ ਸਰਕਾਰ ਨੇ ਉੱਪਰ ਜ਼ੋਰ ਲਾ ਲਿਆ, ਇਹਦੇ ਵਿੱਚ ਸੁਪਰੀਮ ਕੋਰਟ ਨੇ ਵੀ ਇੰਟਰਫੇਅਰ ਕੀਤਾ। ਮਤਲਬ ਜਿਹੜੀ ਮੌਜੂਦਾ ਸਰਕਾਰ ਆ ਵੀ ਇਹ, ਮਤਲਬ ਪਹਿਲਾਂ ਜਿਹੜੀ ਸਰਕਾਰ ਸੀ, ਜਦੋਂ 2020 ਦੇ ਵਿੱਚ ਅੰਦੋਲਨ ਸ਼ੁਰੂ ਹੋਇਆ ਸੀਗਾ, 19 ਚ ਖੈਰ, ਲਾਸਟ ਦਸੰਬਰ ਚ ਹੋਇਆ ਸੀ ਸ਼ੁਰੂ, ਤੇ ਹੁਣ ਤੇ ਜਿਵੇਂ ਉਦੋਂ ਜਿਹੜੀ ਪੰਜਾਬ ਗਵਰਨਮੈਂਟ ਸੀਗੀ ਫੁੱਲੀ ਸਪੋਰਟ ਕੀਤਾ ਸੀਗਾ ਤੇ CM ਨੇ ਵੀ ਖੁੱਲ੍ਹ ਕੇ, ਠੀਕ ਹੈ। ਹੁਣ ਵਾਲਾ CM ਕਿਤੇ ਨਾ ਕਿਤੇ ਇਸ ਚੀਜ਼ਾਂ ਨੂੰ, ਗੱਲਾਂ ਨੂੰ ਕੈਚ ਕਰਨ ਦੇ ਵਿੱਚ ਪਿੱਛੇ ਰਹਿ ਗਏ, ਕਿਉਂਕਿ ਉਹ ਵੀ ਇੱਕ ਕਿਸਾਨ ਦੇ ਪੁੱਤ ਨੇ, ਉਹਨਾਂ ਨੂੰ ਵੀ ਦਰਦ ਪਤਾ ਹੀ ਆ।
ਅਸਲ ਮੇਂ ਨਾ ਜਿਹੜਾ ਹੁਣ ਵਾਲਾ CM ਹੈ, ਇਹਨੂੰ ਤਜਰਬਾ ਨਹੀਂ ਹੈਗਾ।
ਹਾਂਜੀ, ਹਾਂਜੀ, ਤੇ ਯਾਰ
ਤਜਰਬਾ ਨਾ ਹੋਣ ਕਰਕੇ ਇਹ ਫੇਲ ਸਰਕਾਰ ਸਾਬਤ ਹੋਈ।
ਕਿਸਾਨਾਂ ਪ੍ਰਤੀ।
ਕਿਸਾਨਾਂ ਪ੍ਰਤੀ, ਸਾਰੇ ਵਰਗਾਂ ਪ੍ਰਤੀ ਫੇਲ।
ਕਿਸੇ ਵਰਗ ਦੇ ਵਿੱਚ ਆਪਾਂ ਕੋਈ ਕੰਮ ਕਰਦੇ ਆ ਤਾਂ ਉਹ ਵਰਗ ਬਾਰੇ ਨਾ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ।
ਹਾਂਜੀ।
ਜ਼ਰੂਰੀ ਨਹੀਂ ਕਿਸਾਨੀ ਬਾਰੇ ਵੀ ਦਫ਼ਤਰਾਂ ਦੇ ਵਿੱਚ ਬਹਿ ਕੇ ਸਾਰਾ ਕੁਝ ਪਤਾ ਲੱਗ ਜਾਵੇ।
ਫੀਲਡ 'ਚ
ਫੀਲਡ 'ਚ ਆਉਣਾ ਪਊਗਾ, ਖੇਤਾਂ 'ਚ ਵਿਚਰਨਾ
ਜਿਵੇਂ ਮਾਈਕ ਦੇ ਉੱਤੇ ਰੌਲਾ ਪਾਉਂਦਾ ਸੀ, ਆਪਣਾ CM ਵੀ ਮੈਨੂੰ ਇੰਨੀ ਨੌਲੇਜ ਹੈ, ਇੰਨੀ ਨੌਲੇਜ ਹੈ, ਮੈਂ ਛੋਟੇ ਲੈਵਲ ਤੋਂ ਐਂ ਕਰ ਦੂੰ, ਸੱਥਾਂ ਤੋਂ ਸਰਕਾਰ ਸ਼ੁਰੂ ਕਰੂੰਗਾ।
ਹਾਂਜੀ, ਹਾਂ, ਬਿਲਕੁਲ।
ਪਰ ਜਾਣੀ ਦੀ ਜ਼ੀਰੋ ਲੈਵਲ ਦਾ ਜਾਣੀ ਦੀ
ਵਿਚਾਰੇ ਰੁਲੇ ਗਏ। ਨਹੀਂ, CM coordination ਕਰਕੇ ਪ੍ਰਧਾਨ ਮੰਤਰੀ ਨਾਲ ਗੱਲ ਤਾਂ ਐਟਲੀਸਟ ਕਰੇ ਸਕਦਾ ਜੀ।
ਬਿਲਕੁਲ, ਜੱਟਾਂ ਨੂੰ ਤਾਂ ਬਿਲਕੁਲ ਸਪੋਰਟ ਕਰੇ ਹੀ ਨਹੀਂ ਰਿਹਾ।
ਹੁਣ ਅੱਜ ਆਪਣਾ ਇੱਕ ਜੁਝਾਰੂ ਲੀਡਰ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ, ਹਾਂਜੀ, ਉਹ ਪਿਛਲੇ ਕਈ ਦਿਨਾਂ ਤੋਂ ਭੁੱਖ ਹੜਤਾਲ ਜਾਰੀ ਰੱਖ ਰਹੇ ਨੇ। ਇੱਥੇ ਚਾਹੀਦਾ ਸੁਹਿਰਦ ਜੇ ਹੁੰਦੇ ਮੁੱਖ ਮੰਤਰੀ ਸਾਹਿਬ, ਤਾਂ ਉਹਨਾਂ ਨੂੰ ਚਾਹੀਦਾ ਇਹ ਸੀ ਵੀ ਉਹਨਾਂ ਦੀ ਸਾਰ ਲੈਂਦੇ।
ਕਹਿੰਦਾ ਵੀ ਮੈਂ ਦਿੱਲੀ
ਮੰਗਾਂ ਮੰਨਦੇ, ਕਿਉਂਕਿ ਉਹਨਾਂ ਨੂੰ ਬੈਠਿਆਂ ਨੂੰ ਭੁੱਖ ਹੜਤਾਲ ਤੇ ਲਗਭਗ 1 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੱਲਿਆ।
ਬਿਲਕੁਲ ਜੀ।
1 ਮਹੀਨੇ ਤੋਂ ਉੱਪਰ ਦੇ ਸਮੇਂ 'ਚ ਪੋਸੀਬਲ ਸੀ, ਗੱਲ ਕਰਨੀ ਪੋਸੀਬਲ ਸੀ, ਚਾਹੇ ਉਹ ਸੈਂਟਰ ਗਵਰਨਮੈਂਟ ਸੀ, ਚਾਹੇ ਉਹ ਸੈਂਟਰ ਗਵਰਨਮੈਂਟ ਸੀ ਜਾਂ ਹੋਰ ਕੋਈ ਅਦਾਰੇ ਸੀ ਜਾਂ ਕੋਈ ਵਿਭਾਗ ਸੀ, ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਸੀ।
ਹੋ ਗਏ ਜੀ।
ਪਰ ਹਲੇ ਤੱਕ
ਪ੍ਰਧਾਨ ਮੰਤਰੀ ਦੇ ਜਾ ਕੇ ਮਿੰਨਤ ਕਰ ਲੈਂਦਾ।
ਹਲੇ ਤੱਕ ਨਾ ਅਸਰ ਸਿੱਧ ਹੋ ਰਿਹਾ, ਦਿਖ ਰਿਹਾ ਜੋ ਆਪਾਂ ਦੇਖ ਰਹੇ ਹਾਂ।
ਬਿਲਕੁਲ, ਇਹ ਤਾਂ ਘਟੀਆ ਮੁੱਖ ਮੰਤਰੀ ਨੇ।
2024 ਕੋਈ ਬਹੁਤਾ ਵਧੀਆ ਸਾਲ ਆਪਾਂ ਕਿਸਾਨੀ ਲਈ ਨਹੀਂ ਗਿਣ ਸਕਦੇ, ਕਿਉਂਕਿ ਸਾਰਾ ਆਪਾਂ ਦੇਖਿਆ ਵੀ ਸੜਕਾਂ ਦੇ ਉੱਤੇ ਨੇ, ਹਨਾ ਵੀਰ ਆਪਣੇ। ਬਾਕੀ ਜਦੋਂ ਆਪਾਂ ਰਹਾਂਗੇ ਸੜਕਾਂ ਤੇ, ਖੇਤਾਂ ਦੇ ਵਿੱਚ ਆਪਣਾ ਰੁਝਾਨ ਘਟੂਗਾ, ਤਾਂ ਫਿਰ ਉਹ ਫਸਲਾਂ ਤੇ ਵੀ ਅਸਰ ਪੈਣਾ, ਆਪਣੇ ਘਰ ਤੇ ਵੀ ਅਸਰ ਪੈਣਾ ਉਹਦਾ, ਕਿਉਂਕਿ ਓਨਾ ਹੀ ਘਾਟਾ ਪਊਗਾ।
ਫਸਲਾਂ ਤੇ ਵੀ ਘਾਟਾ ਪਊਗਾ, ਜੇ ਹੁਣ ਆਪਾਂ ਸੜਕ ਤੇ ਬੈਠੇ ਹਾਂ ਜੀ, ਜੇਬ ਦੇ ਵਿੱਚੋਂ ਤਾਂ ਪੈਸੇ ਤਾਂ ਖਰਚ ਹੋਣਗੇ,
ਖਰਚ ਹੋ ਰਹੇ ਨੇ, ਬਿਲਕੁਲ।
ਇੱਕ ਨਾ ਮੈਂ ਗੱਲ ਹੋਰ ਦੱਸਦਾ ਵੀਰੇ, ਪੰਜਾਬ ਦਾ ਜਿਹੜਾ ਮੀਡੀਆ ਕਿਸਾਨੀ ਦਾ ਸਾਥ ਦੇ ਰਿਹਾ। ਜਦੋਂ ਆਪਾਂ ਨੈਸ਼ਨਲ ਟੀਵੀ ਤੇ ਗੱਲ ਚਲੇ ਜਾਂਦੀ ਹੈ, ਉੱਥੇ ਨਾ ਜਦੋਂ ਤਾਂ ਮੰਨ ਲਓ ਸਿੱਖ ਨੇ ਬਾਰਡਰ ਤੇ ਗੋਲੀ ਖਾਣੀ ਹੁੰਦੀ ਆ ਤਾਂ ਉਹ ਭਾਰਤ ਮਾਤਾ ਦਾ ਸਪੂਤ ਹੋ ਜਾਂਦਾ। ਜਦੋਂ ਆਪਣਾ ਹੱਕ ਮੰਗ ਲਿਆ, ਫਿਰ ਉਹ ਖਾਲਿਸਤਾਨੀ, ਮਤਲਬ ਟੈਰਰਿਸਟ ਹੋ ਜਾਂਦਾ, ਕਹਿਣ ਦਾ ਮਤਲਬ।
ਹਾਂ, ਜਿਵੇਂ ਆਪਾਂ ਪਹਿਲਾਂ ਕੀਰਤ ਗੱਲ ਕਰਦੇ ਸੀ ਨਾ ਵੀ ਆਪਾਂ ਇਸ ਸਾਲ ਦੇ ਵਿੱਚ ਕੋਸ਼ਿਸ਼ ਕਰਾਂਗੇ ਪੰਜਾਬ ਦੇ ਕੁਝ ਅਜਿਹੇ ਯੋਧਿਆਂ ਦੀਆਂ, ਸੂਰਵੀਰਾਂ ਦੀਆਂ ਗੱਲਾਂ ਬਾਤਾਂ ਹਨਾ ਲੋਕਾਂ ਤੱਕ ਲੈ ਕੇ ਆਵਾਂਗੇ। ਹਾਂਜੀ। ਉਹਦੇ ਵਿੱਚੋਂ ਹੀ ਨਾ ਹੁਣ ਜਿਵੇਂ ਤੁਸੀਂ ਸਵਾਲ ਕਰਿਆ, ਮੇਰੇ ਇੱਕ ਗੱਲ ਯਾਦ ਆਉਂਦੀ ਆ, ਹਾਂਜੀ, ਜਨਰਲ ਜ਼ੋਰਾਵਰ ਸਿੰਘ ਜੀ ਬਾਰੇ। ਜਨਰਲ ਜ਼ੋਰਾਵਰ ਸਿੰਘ ਜੀ ਸੀਗੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ, ਉਹ ਇੱਕ ਜਨਰਲ ਸੀ ਜਿਹੜੇ ਲੇਹ ਵਾਲੀ ਲਾਈਨ, ਲੇਹ ਵਾਲੀ ਬੈਲਟ ਦੇਖਦੇ ਸੀ।
ਓਕੇ, ਲੇਹ ਲਦਾਖ।
ਲੇਹ ਲਦਾਖ ਵਾਲੀ, ਹਾਂ, ਮਤਲਬ ਤਾਂ ਹੀ ਕਾਬਲ ਤੱਕ ਸੀ ਨਾ ਰਾਜ ਉਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ। ਹਾਂਜੀ। ਉਹਨਾਂ ਨੇ ਉੱਥੇ ਬਹੁਤ ਬਹਾਦਰੀ ਨਾਲ, ਜਿਹੜੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਈ ਆ ਲੇਹ ਬਾਰਡਰ ਤੇ, ਹਾਂਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ 'ਚ। ਹਾਂਜੀ। ਅਖੀਰ ਸਮੇਂ ਉਹਨਾਂ ਦਾ ਜਿਹੜਾ ਮਾਸ ਸੀ, ਹਾਂਜੀ, ਉਹ ਵੀ ਉੱਥੇ ਕਿਲੋਆਂ ਦੇ ਹਿਸਾਬ 'ਚ ਵਿਕਿਆ।
ਅੱਛਾ ਜੀ।
ਉੱਥੇ ਦੇ ਲੋਕਾਂ ਨੇ ਖਰੀਦ ਕੇ ਆਪਣੇ ਘਰੇ ਰੱਖਿਆ ਵੀ ਆਪਾਂ ਇੱਕ ਸੂਰਵੀਰ ਦਾ, ਕਿਉਂਕਿ ਉਹ ਸ਼ੇਰ ਦਾ ਮਾਸ ਘਰੇ ਰੱਖਣ ਨੂੰ ਚੰਗਾ ਮੰਨਦੇ ਸੀ।
ਅੱਛਾ ਜੀ।
ਜਿਹੜਾ ਕਬੀਲਾ ਉੱਥੇ ਰਹਿੰਦਾ ਸੀ। ਅੱਛਾ। ਉਹਨਾਂ ਨੇ ਦੇਖਿਆ ਵੀ ਇਹ ਵੀ ਜਿਹੜਾ ਸਿੱਖ ਯੋਧਾ ਸੀ, ਇਹ ਕਿਸੇ ਸ਼ੇਰ ਤੋਂ ਘੱਟ ਨਹੀਂ। ਹਾਂਜੀ। ਆਪਾਂ ਇਹਦਾ ਮਾਸ ਆਪਣੇ ਘਰੇ ਰੱਖਾਂਗੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਨਗੀਆਂ। ਹਾਂਜੀ। ਉਹਨਾਂ ਦੇ ਮਾਸ ਪਿੱਛੇ ਲੜਾਈ ਵੀ ਹੋਈ, ਕਿਲੋਆਂ ਦੇ ਹਿਸਾਬ 'ਚ ਉਹ ਵਿਕਿਆ ਸੀ, ਕਿਉਂਕਿ ਜਿਵੇਂ ਆਮ ਆਪਾਂ ਦੇਖਦੇ ਹਾਂ ਨਾ ਵੀ, 10, 20, 50 ਘਰ ਲੈ ਗਏ ਹੋਣਗੇ।
ਹਾਂਜੀ, ਹਾਂਜੀ।
ਉਹਨਾਂ ਪਿੱਛੇ ਉਹ ਲੜਾਈ ਵੀ ਹੋਈ। ਹਾਂਜੀ। ਫਿਰ ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਨਾ ਇੱਕ ਜਗ੍ਹਾ ਦੇ ਉੱਤੇ ਜਨਰਲ ਜ਼ੋਰਾਵਰ ਸਿੰਘ ਜੀ ਦਾ ਹੱਥ ਕੱਟਿਆ ਹੋਇਆ ਦੱਬ ਕੇ ਉਹਦੇ ਉੱਤੇ ਥੜਾ ਬਣਾਤਾ।
ਅੱਛਾ ਜੀ।
ਫਿਰ ਉਹ ਜਦੋਂ ਉਹਨਾਂ ਦੇ ਪਰਿਵਾਰ 'ਚ ਕੋਈ ਲੇਡੀਜ਼ ਪ੍ਰੈਗਨੈਂਟ ਹੁੰਦੀ ਸੀ ਉਸ ਕਬੀਲੇ ਦੇ, ਅੱਛਾ, ਤਾਂ ਉਹ ਉਸ ਥੜੇ ਕੋਲੇ ਲੈ ਕੇ ਜਾਂਦੇ ਸੀ ਉਹਨਾਂ ਨੂੰ।
ਕਿਉਂ ਮਤਲਬ?
ਅੱਛਾ ਜੀ। ਉਹਦੇ ਆਲੇ ਦੁਆਲੇ ਪਰਕਰਮਾ ਕਰਦੇ ਸੀ, ਜੋ ਉਹਨਾਂ ਦੇ ਵਿਚਾਰ ਵਿਹਾਰ ਬਣੇ ਹੋਏ ਨੇ ਉਹਦੇ ਹਿਸਾਬ ਨਾਲ ਚੱਲਦੇ ਸੀ ਵੀ ਸਾਡੇ ਘਰੇ ਵੀ ਇਹਨਾਂ ਵਰਗਾ ਪੁੱਤਰ ਪੈਦਾ ਹੋਵੇ। ਅੱਛਾ। ਐਡਾ ਯੋਧਾ ਆਪਣੇ ਪੰਜਾਬੀਆਂ ਦੇ ਹਿੱਸੇ ਆਇਆ।
ਮੈਂ ਇਹ ਗੱਲ ਇੱਥੇ ਕਿਉਂ ਕਰ ਰਿਹਾ? ਆਪਾਂ ਉਸ ਬਲੱਡ ਲਾਈਨ ਚੋਂ ਆ।
ਹਾਂਜੀ।
ਸਾਡੀ ਬਲੱਡ ਲਾਈਨ ਯੋਧਿਆਂ ਦੀ ਆ। ਜਿਵੇਂ ਅੱਜ ਡੱਲੇਵਾਲ ਸਾਹਿਬ ਬਾਰਡਰ ਤੇ ਬੈਠੇ ਨੇ, ਬਹੁਤ ਸਾਰੇ ਅਨੇਕਾਂ ਜੁਝਾਰੂ ਯੋਧੇ ਨੇ ਜਿਹੜੇ ਆਪਣੇ ਸੂਬੇ ਦੇ ਵਿੱਚ ਆਪਣੇ ਹੱਕਾਂ ਲਈ ਲੜਦੇ ਹੋਏ ਸ਼ਹੀਦ ਵੀ ਹੋਏ ਨੇ ਤੇ ਆਪਣੇ ਹੱਕ ਮਨਾਏ ਵੀ ਨੇ। ਆਪਾਂ ਕੋਸ਼ਿਸ਼ ਕਰਾਂਗੇ 2025 ਦੇ ਵਿੱਚ ਕੁਝ ਅਜਿਹੇ ਜਿਹੜੇ ਅਣਦੇਖੇ ਜਾਂ ਅਣਜਾਣੇ ਸਫੇ ਨੇ, ਉਹਨਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਰਦਾਸ ਵੀ ਇਹੀ ਕਰਦੇ ਆ ਵਾਹਿਗੁਰੂ ਜੀ ਅੱਗੇ, ਕਿਸਾਨੀ ਨਾਲ ਸੰਬੰਧਿਤ, ਵਪਾਰ ਨਾਲ ਸੰਬੰਧਿਤ, ਪੜ੍ਹਾਈ ਨਾਲ ਸੰਬੰਧਿਤ, ਖਾਸ ਕਰਕੇ ਮੈਡੀਕਲ ਨਾਲ ਸੰਬੰਧਿਤ ਜਿਹੜੀਆਂ ਵੀ ਥੋੜਾਂ ਲੋੜਾਂ ਪੰਜਾਬ ਨੂੰ ਨੇ, ਉਹ ਜਲਦੀ ਪੂਰੀਆਂ ਹੋ ਜਾਣ। ਇਸ ਨਵੇਂ ਸਾਲ ਦੇ ਵਿੱਚ ਵਾਹਿਗੁਰੂ ਜੀ ਇਹ ਕਿਰਪਾ ਕਰਨ ਆਪਣੇ ਤੇ। ਬਾਕੀ ਅੱਜ ਵੀਰ ਪ੍ਰਦੀਪ ਸਿੰਘ ਜੀ ਨੇ ਸਾਨੂੰ ਟਾਈਮ ਦਿੱਤਾ, ਆਪਾਂ ਇਹਨਾਂ ਨਾਲ ਬੈਠੇ ਆ, ਕਿਉਂਕਿ ਜਿਸ ਫੀਲਡ ਨਾਲ ਆਦਮੀ ਦਾ ਸੰਪਰਕ ਹੁੰਦਾ, ਸੰਬੰਧ ਹੁੰਦਾ, ਉਹਦੇ ਬਾਰੇ ਬਹੁਤ ਖੁੱਲ੍ਹ ਕੇ ਜਾਂ ਵਧੀਆ ਗੱਲਾਂ ਬਾਤਾਂ ਕਰ ਲੈਂਦਾ।
ਬੰਦ ਕਮਰੇ 'ਚ ਬਹਿ ਕੇ ਵੀ।
ਹਾਂ, ਬੰਦ ਕਮਰੇ ਦੇ ਵਿੱਚ ਬਹਿ ਕੇ ਵੀ ਆਪਾਂ ਗੱਲਬਾਤ ਕਰ ਸਕਦੇ ਸੀ, ਪਰ ਇੱਥੇ ਆਪਾਂ ਇਸ ਕਰਕੇ ਹੀ ਬੈਠੇ ਸੀ।
ਉਹ ਵਾਈਬ ਵੀ ਮਿਲਦੀ ਆ ਨਾ, ਜਿਵੇਂ
ਹਾਂ, ਉਹੋ ਜਿਹਾ ਔਰਾ ਬਣ ਜਾਂਦਾ, ਉਹੋ ਜਿਹਾ ਮਾਹੌਲ ਬਣ ਜਾਂਦਾ।
ਹਨਾ।
ਵੀਰ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਇਹ ਸੀਗੇ ਪ੍ਰਦੀਪ ਸਿੰਘ ਜੀ, ਜਿਨ੍ਹਾਂ ਨਾਲ ਆਪਾਂ ਕਿਸਾਨੀ ਬਾਰੇ ਗੱਲਾਂ ਬਾਤਾਂ ਕੀਤੀਆਂ ਨੇ ਜਾਂ ਬਾਕੀ ਜਿਹੜੇ ਹੋਰ ਮਸਲੇ 2024 ਦੇ ਵਿੱਚ ਅਧੂਰੇ ਰਹਿ ਗਏ, ਉਹਨਾਂ ਬਾਰੇ ਗੱਲਾਂ ਬਾਤਾਂ ਕੀਤੀਆਂ ਨੇ।
ਹਾਂਜੀ।
ਆਪਾਂ ਫੇਰ ਦੁਬਾਰਾ ਉਹੀ ਕਾਮਨਾ ਕਰਦੇ ਹਾਂ ਵੀ 2025 ਖੁਸ਼ੀਆਂ ਖੇੜੇ ਲੈ ਕੇ ਆਵੇ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ 2025 ਦੀਆਂ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ।
ਧੰਨਵਾਦ।
ਸੋਨੂ ਵੀਰ ਨੇ ਟਾਈਮ ਦਿੱਤਾ, ਪ੍ਰਦੀਪ ਸਿੰਘ ਜੀ ਨੇ ਟਾਈਮ ਦਿੱਤਾ, ਤੇ ਇਹਦੇ ਲਈ ਮੈਂ ਬਹੁਤ ਰਿਣੀ ਆ।